ਹੈਲੋ ਫਰੈਂਡਸ, ਕਿਵੇਂ ਹੋ? Welcome back my channel APNA Punjab. ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਐਸਪੀ ਦੇ ਕੱਪੜੇ।
ਐਸਪੀ ਦੇ ਨਹੀਂ, ਐਸਪੀਐਮ ਹੈ।
ਆਪਾਂ ਐਸਪੀ ਕਹਾਂਗੇ, ਮੂਰਲਾ ਤਾਂ ਕੰਪਨੀ ਦਾ ਐਸਪੀ ਚੱਲਦੀ ਹੈ ਨਾ, ਐਸਪੀ ਕੰਪਨੀ।
ਐਸਪੀਐਮ ਹੈ।
ਚਲ ਕੋਈ ਨਾ, ਫਿਰ ਕੀ ਹੋਇਆ ਜੇ?
ਆਹ ਲਿਖੀ ਪਈ ਐਸਪੀਐਮ ਹੈ।
ਕੋਈ ਨਾ ਕੋਈ ਨਾ, ਦਿਖਾਵਾਂਗੇ ਬਾਅਦ ਚ। ਆਹ ਦੇਖ ਲਓ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਆਪਾਂ ਲੈ ਕੇ ਆਏ ਹਾਂ ਜੀ ਕਾਟਨ ਦਾ ਸੂਟ। ਇਹਦੇ ਜਿੰਨੇ ਵੀ ਆਪਾਂ ਇਹ ਸੂਟ ਦਿਖਾਵਾਂਗੇ ਨਵੇਂ ਨਵੇਂ ਰੰਗਾਂ ਦੇ ਆ, ਨਵੇਂ ਨਵੇਂ ਡਿਜ਼ਾਈਨ ਦੇ ਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਰੋਜ਼ ਅਸੀਂ ਨਵੇਂ ਡਿਜ਼ਾਈਨ ਲੈ ਕੇ ਆਉਣੇ ਆ। ਕਿਉਂਕਿ ਕਿਉਂਕਿ ਮਹਾਰਾਜ ਦੀ ਕਿਰਪਾ ਆਪਣੇ ਕੱਪੜੇ ਵਿਕ ਰਹੇ ਆ ਜੀ।
ਰੇਟ ਦੱਸਾਂ ਉਹਨੂੰ?
ਗੁਰੂ ਮਹਾਰਾਜ ਦੀ ਕਿਰਪਾ ਮੈਂ ਕਹਿੰਦੀ ਹਾਂ ਸਭ ਤੇ ਹੋਵੇ ਕਿਰਪਾ। ਤੇ ਕਦੇ ਭਾਵੇਂ ਆਪਣੇ ਰਿਪੀਟ ਚ ਆ ਜਾਣ, ਉਹ ਵੀ ਲੋਕ ਮੰਗਾ ਲੈਂਦੇ ਆ, ਮੁੱਕ ਜਾਣ ਤਾਂ। ਜਿਵੇਂ ਕਾਲੇ ਸੂਟ ਸੀ ਉਹ ਰਿਪੀਟ ਚ ਆਈ ਗਏ ਆ ਤੇ ਹੁਣ ਉਹ ਮੁੱਕ ਗਏ, ਉਹ ਨਹੀਂ ਮਿਲੇ ਸਾਨੂੰ। ਕਈ ਕੱਪੜੇ ਸਾਨੂੰ ਰਿਪੀਟ ਚ ਵੀ ਲਿਆਉਣੇ ਪੈ ਜਾਂਦੇ, ਬਟ ਉਹ ਅਸੀਂ ਨਵੇਂ ਤੋਂ ਨਵੇਂ ਜ਼ਰੂਰ ਲੈ ਕੇ ਆਉਣੇ ਆ।
ਰੇਟ ਓਨਲੀ ਔਨ ਪੰਜ ਸੌ, ਬਾਹਲਾ ਨਹੀਂ, ਪੰਜ ਸੌ।
ਸਿਰਫ ਪੰਜ ਸੌ ਰੁਪਏ ਦੇ ਸੂਟ ਹੈ, ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ ਤੇ ਸ਼ਿਪਿੰਗ ਸਾਡੀ ਅੱਡ ਹੈ।
ਤੇ ਆਪਣੇ ਕੱਪੜੇ ਤੇ ਕੋਈ ਵੀ ਸ਼ੱਕ ਨਾ ਕਰਿਆ ਕਰੋ, ਮੋਹਰਾਂ ਤੋਂ ਬਿਨਾਂ ਆਪਾਂ ਕੱਪੜਾ ਚੱਕਦੇ ਨਹੀਂ।
ਇਹ ਐਸਪੀਐਮ ਦਾ ਜੀ ਕੱਪੜਾ, ਇਹ ਬਲੈਕ ਕਲਰ ਹੈ ਜੀ।
ਡਿਜ਼ਾਈਨਿੰਗ ਦੇਖੋ ਕਿੰਨੀ ਘੈਂਟ ਹੈ ਜੀ। ਆਹ ਦੇਖੋ ਕਿੰਨਾ ਪ੍ਰਿੰਟ ਘੈਂਟ ਆ ਰਿਹਾ। ਕੱਪੜਾ ਰੀਅਲ 'ਚ ਵੀ ਬਹੁਤ ਘੈਂਟ ਆ ਜੀ।
ਕੱਪੜਾ ਕਾਟਨ ਹੈ ਵੀਰੇ,
ਇੰਨਾ ਸੌਫਟ ਕੱਪੜਾ, ਜੇ ਤੁਸੀਂ ਇੱਕ ਵਾਰੀ ਪਾਓਗੇ ਨਾ, ਤੁਸੀਂ ਬਾਰ-ਬਾਰ ਡਿਮਾਂਡ ਕਰੋਗੇ ਜੀ।
ਬਹੁਤ ਸੋਹਣਾ ਕੱਪੜਾ ਵੀਰੇ।
ਆਹ ਦੇਖੋ, ਉਹੀ ਹੱਥਾਂ 'ਚ ਉਹ ਸੌਫਟ ਆ, ਇੰਨਾ ਸੌਫਟ ਆ।
ਇਹਦਾ ਰੇਟ ਹੈ ਜੀ ਪੰਜ ਸੌ ਰੁਪਈਆ। ਇਹ ਸਾਰੇ ਪੰਜ ਪੰਜ ਸੌ ਚ ਚੱਲਣਗੇ।
ਆਪਣਾ ਕਿਆ ਦੋ
ਇਹ ਹੈਗਾ ਜੀ ਮਹਿਰੂਨ ਕਲਰ, ਜਾਣੀ ਕਿ ਡਾਰਕ ਮਹਿਰੂਨ, ਐਸਪੀਐਮ ਦੇ ਕੱਪੜੇ ਆ ਇਹ।
ਆ ਟੈਨਸ਼ਨ ਨਾ ਕਰਿਆ ਕਰੋ, ਮੋਹਰਾਂ ਬਕਾਇਦਾ ਆਪਾਂ ਤੁਹਾਨੂੰ ਜਿਹੜਾ ਆਪਣਾ ਕਸਟਮਰ ਮੰਗਾਊਗਾ ਜੀ, ਉਹਨੂੰ ਬਕਾਇਦਾ ਮੋਹਰ ਵੀ ਭੇਜਾਂਗੇ ਨਾਲ।
ਇਹ ਮਹਿਰੂਨ ਕਲਰ ਹੈ ਜੀ।
ਇਹ ਤੋਂ ਆਹ ਪਹਿਲਾ ਕਲਰ ਨਵਾਂ ਜਿਹਾ ਕਲਰ ਆ ਜੀ, ਸੂਟਾਂ 'ਚ ਬਹੁਤ ਰੇਅਰ ਕੱਪੜਾ ਹੁੰਦਾ ਇਹ ਇਹ ਕਲਰ
ਇਹ ਆ ਗਿਆ ਜੀ ਡਾਰਕ ਪਰਪਲ।
ਬਹੁਤ ਘੱਟ ਜਿਹਾ ਕੱਪੜਾ ਹੁੰਦਾ ਨਾ, ਕਲਰ ਹੁੰਦਾ ਨਾ ਇਹ।
ਹਾਂ, ਡਾਰਕ ਪਰਪਲ ਦਾ ਸੂਟ ਹੈ ਜੀ ਇਹ। ਇਹ ਇੱਕ ਥਾਂ ਪਰਪਲ।
ਪਰਪਲ ਨਹੀਂ, ਪਰਪਲ। ਹਾਂ, ਪਰਪਲ।
ਤੇ ਤਿੰਨ ਤਿੰਨ ਸੂਟ ਆ ਜੀ ਇੱਕ ਥਾਨ 'ਚ, ਕਿਸੇ ਭੈਣ ਭਰਾ ਨੇ ਮੰਗਾਉਣੇ ਹੋਵੇ ਤਾਂ ਮੰਗਾ ਸਕਦੇ ਹੋ।
ਤੇ ਇਹ ਕੱਪੜਾ ਬਹੁਤ ਰੇਅਰ ਆਉਂਦਾ ਜੀ ਸੂਟਾਂ, ਤੁਹਾਨੂੰ ਆਪ ਨੂੰ ਪਤਾ ਹੋਊਗਾ, ਜਾਮਣੀ ਕਲਰ, ਆਪਾਂ ਇਹਨੂੰ ਜਾਮਣੀ ਕਲਰ ਕਹਿੰਦੇ ਆ।
ਹੂੰ ਤੂੰ ਪੰਜਾਬੀ ਚ ਆ ਗਿਆ, ਹੁਣ ਮੈਨੂੰ ਸਮਝਾਉਂਦਾ ਸੀ ਪਰਪਲ।
ਨਾ, ਮੈਂ ਪਰਪਲ ਨਹੀਂ ਬੋਲਣਾ, ਪਰਪਲ ਬੋਲਿਆ। ਸਿੱਧੀ ਗੱਲ ਤਾਂ ਪੰਜਾਬੀ ਜਾਮਣੀ।
ਤੇ ਆ
ਆਹ ਆਪਣਾ ਨਵਾਂ ਡਿਜ਼ਾਈਨ ਆ ਜੀ, ਕੱਪੜਾ ਸੇਮ ਆ ਜੀ, ਡਿਜ਼ਾਈਨਿੰਗ ਦਾ ਫਰਕ ਆ।
ਹਾਂਜੀ,
ਰੇਟ ਵੀ ਸੇਮ, ਓਨਲੀ ਹੁਣ ਪੰਜ ਸੌ।
ਪੰਜ ਪੰਜ ਸੌ ਦੇ ਵਿੱਚ ਸੂਟ ਹੈ, ਬਹੁਤ ਸੋਹਣੇ ਸੂਟ ਹੈ, ਜਿਹੜਾ ਮਰਜ਼ੀ ਭੈਣ ਭਰਾ ਮੰਗਵਾਓ ਜੀ।
ਆਪੋ ਤੈਨੂੰ ਨਾ ਸਮਾ ਕੇ ਦਈਏ ਇੱਕ,
ਸਾਰੇ ਮੈਂ ਹੀ ਸਮਾਨ ਲੈਣੀ ਆ, ਵੇਚਣ ਨੂੰ ਤਾਂ ਰਹਿਣ ਹੀ ਦਿੰਦੇ ਆ ਫਿਰ। ਤੇ ਇਹ ਕਲਰ ਇਦਾਂ ਹੀ ਹੈ ਜਿੱਦਾਂ ਆ ਰਿਹਾ।
ਜੇ ਮੇਰੇ ਹਿਸਾਬ ਨਾਲ।
ਇਹ ਬਿਮਾਰ ਹੋਇਆ ਪਿਆ ਜੀ, ਇਹਨੂੰ ਕੋਲਡ ਬੁਖਾਰ ਦੋਨੇ ਚੀਜ਼ਾਂ ਹੀ ਆ, ਪਰ ਮੇਰੇ ਨਾਲ ਵੀਡੀਓ ਬਣਵਾ ਰਿਹਾ।
ਉਹ ਆਪਣਾ ਬਲੂ ਸੀ, ਉਹ ਕਿਹੜਾ ਕਲਰ ਸੀ? ਫਰੋਜੀ।
ਫਿਰੋਜੀ।
ਇਹ ਰੈੱਡ ਸਾ ਹੈ ਨਾ?
ਰੈੱਡ ਨਹੀਂ, ਗਾਜਰੀ, ਗਾਜਰ ਰੰਗਾ ਰੰਗ ਕਹਿੰਦੇ ਇਹਨੂੰ।
ਯੋ।
ਯੈਸ, ਗਾਜਰੀ। ਇਹ ਗਾਜਰੀ ਕਲਰ ਹੈ ਜੀ। ਪੰਜ ਮੀਟਰ ਦੀ ਪ੍ਰੋਪਰਲੀ ਕੱਟ ਆਊਗੀ, ਐਸ ਪੀ ਐਮ ਦੇ ਆ, ਵਧੀਆ ਕੱਪੜੇ ਹੈ ਜੀ। ਸਕਰੀਨਸ਼ਾਟ ਲੈਣਾ ਬਿਲਕੁਲ ਨਾ ਭੁੱਲਿਓ। ਓਨਲੀ ਪੰਜ ਸੌ, ਜਾਣੀ ਕਿ ਪੰਜ ਸੌ ਦਾ।
ਅੱਜ ਨੂੰ ਇੱਕ ਮੇਰੀ ਮੰਮੀ ਦੀ
ਤੇ ਆ ਆ ਗਿਆ ਜੀ ਆਪਣਾ ਲਾਸਟ ਕਲਰ। ਇਹਨਾਂ ਦੀ ਭੋਏ 'ਚ ਵਾਈਟਨੈਸ ਜੀ ਹੈ ਸਾਰੇ ਜਿਹੜੇ ਤਿੰਨੇ ਕਲਰ ਦਿਖਾਏ ਸੀ ਆਪਾਂ ਨੇ। ਤੇ ਆ ਆ ਗਿਆ ਜੀ ਗ੍ਰੀਨ ਜਿਹਾ ਕਲਰ, ਇਹਨੂੰ ਗ੍ਰੀਨ ਕਲਰ ਹੈ, ਬਟ ਕਲਰ ਇਹਨਾਂ ਦੇ ਸਾਰੇ ਖਿੜਮੇ ਕਲਰ ਆ, ਬਹੁਤ ਸੋਹਣੇ ਕਲਰ ਆ, ਗਰਲਸ ਲੁੱਕ ਹੈ ਤੇ ਨਵੀਂ ਡਿਜ਼ਾਈਨਿੰਗ ਹੈ। ਵੀ ਨਾ ਤੁਸੀਂ ਇਹਨੂੰ ਮੋਟਾ ਪ੍ਰਿੰਟ ਕਹਿ ਸਕਦੇ ਹੋ ਤੇ ਨਾ ਬਰੀਕ ਪ੍ਰਿੰਟ ਕਹਿ ਸਕਦੇ ਹੋ। ਤੇ ਬਾਕੀ ਚੁੰਨੀਆਂ ਤੁਹਾਡੇ ਕੋਲ ਇਹੋ ਜਿਹੀਆਂ ਕੁੱਲ ਨਾ ਕੁੱਲ ਮਿਲਾ ਕੇ ਹੁੰਦੀਆਂ ਹੀ ਆ ਘਰੇ। ਸਿਰਫ ਪੰਜ ਸੌ ਰੁਪਏ ਦਾ ਸੂਟ ਹੈ, ਜਿੰਨਾ ਮਰਜ਼ੀ ਹੁੰਦਾ ਉਹ ਗਰਮੀ 'ਚ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫ ਕਰਿਆ ਕਰੋ। ਤੇ ਪਲੀਜ਼ ਇੱਕ ਜਿਹੜਾ ਕਸਟਮਰ ਬਾਹਰੋਂ ਆਉਂਦਾ ਨਾ, ਉਹ ਫੋਨ ਜ਼ਰੂਰ ਕਰ ਲਿਆ ਕਰੇ। ਬਹੁਤ ਪ੍ਰੋਬਲਮ ਹੁੰਦੀ ਹੈ ਜਦੋਂ ਮੈਂ ਬਾਹਰ ਹੁੰਦੀ ਹਾਂ ਤੇ ਕਸਟਮਰ ਬਾਹਰ ਕੇ ਖੜੇ ਹੁੰਦੇ ਆ, ਮੇਰਾ ਦਿਲ ਨਹੀਂ ਕਰਦਾ ਵੀ ਮੈਂ ਕਿਸੇ ਦਾ ਤੇਲ ਮਚਵਾਵਾਂ ਜਾਂ ਕਿਸੇ ਦਾ ਸਮਾਂ ਖਰਾਬ ਕਰਾਂ।
ਇੱਕ ਵਾਰੀ ਮੈਂ ਕੰਟੈਕਟ ਜ਼ਰੂਰ ਕਰਿਆ ਕਰੋ ਆਪਣੇ ਨਾਲ ਜੀ, ਆਉਣ ਤੋਂ ਪਹਿਲਾਂ ਹੀ, ਇੱਕ ਦਿਨ ਪਹਿਲਾਂ ਕੰਟੈਕਟ ਕਰਿਆ ਕਰੋ ਜੀ।
ਹਾਂ, ਫੋਨ ਜ਼ਰੂਰ ਕਰਕੇ ਆਇਆ ਕਰੋ। ਤੇ ਫਿਰ ਤੁਹਾਨੂੰ ਵੀ ਐਂ ਲੱਗਦਾ ਵੀ ਖਾਨੀ ਇਹ ਸਾਨੂੰ ਦੱਸਦੇ ਨਹੀਂ ਗੇ। ਮੈਂ ਤਾਂ ਬਾਰ-ਬਾਰ ਕਹਿਣੀ ਆ, ਪਲੀਜ਼ ਵੀ ਜਿਹੜਾ ਕਸਟਮਰ ਦੂਰੋਂ ਆਉਂਦਾ ਫੋਨ ਕਰਕੇ ਆਇਆ ਕਰੋ। ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਵੀ ਬਾਹਰ ਹੁੰਦੇ ਹਾਂ ਜੀ। ਸੋ ਕੋਈ ਵੀ ਗਲਤੀ ਹੋ ਜਾਂਦੀ ਹੈ ਵੀਡੀਓ ਬਣਾਉਣ 'ਚ ਤਾਂ ਪਲੀਜ਼ ਮਾਫ ਕਰਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਤੇ ਮਹਿਕਦੀਪ ਸਿੰਘ ਮਾਨ ਐਂਡ ਦੀਪੂ ਵੱਲੋਂ ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਕ ਤੁਹਾਨੂੰ ਅੱਜ ਮੰਮੀ ਦੀ ਗੱਲ ਦੱਸਾਂ ਹਾਸੇ ਵਾਲੀ ਜੀ। ਅੱਜ ਅਸੀਂ ਸ਼ੌਪ 'ਤੇ ਵਗ ਗਏ, ਉੱਥੋਂ ਮੰਮੀ ਨੂੰ ਆ ਗਿਆ ਪਸੰਦ ਸਰਾਰਾ। ਉਹ ਕਦੇ ਥੋੜ੍ਹਾ ਜਿਹਾ ਹਨੇਰਾ ਸੀ ਅੰਦਰ, ਕਾਰਨ ਕੀ ਆ, ਮੰਮੀ ਨੇ ਸਰਾਰਾ ਪਸੰਦ ਕਰ ਲਈ। ਜਿਹੜਾ ਮੇਨ ਸੀ ਉਹਨੂੰ ਕੀ ਕਹਿੰਦੇ ਮੰਮੀ?
ਕਿਹਨੂੰ?
ਉਹ ਜਿਹੜਾ ਆਪਾਂ ਦੇਖਿਆ ਸੀ ਅੱਜ, ਉਹਨੂੰ ਸਰਾਰਾ ਹੀ ਕਹਿੰਦੇ ਨਾ?
ਹਾਂ, ਸ਼ਰਾਰਾ ਸੂਟ।
ਉਹਨੂੰ ਮਤਲਬ ਜਿਹੜਾ ਉੱਪਰ ਉੱਪਰ ਨੂੰ ਹੁੰਦੇ ਉਹਨੂੰ ਕਹਿੰਦੇ ਉੱਪਰ ਨੂੰ, ਜਿਹੜਾ ਉਹਨੂੰ ਕਹਿੰਦੇ ਉੱਪਰ।
ਉਹ ਸ਼ਰਾਰੇ ਦੇ ਨਾਲ ਸ਼ਰਟ ਸੀ, ਲੌਂਗ ਸ਼ਰਟ।
ਜਿਹੜੀ ਲੌਂਗ ਸ਼ਰਟ ਸੀ ਉਹ ਤਾਂ ਕੋਕਾ ਕੋਲੀ ਸੀਗੀ ਜੀ, ਹਨੇਰੇ 'ਚ ਪਤਾ ਨਹੀਂ ਲੱਗਿਆ। ਅਤੇ ਜਿਹੜਾ ਪਜਾਮਾ ਨਾਲ ਸੀ ਉਹ ਸੀਗਾ ਵਾਈਨ ਕਲਰ ਜੀ, ਅਤੇ ਜਿਹੜੀ ਨਾਲ ਚੁੰਨੀ ਸੀਗੀ ਉਹ ਸੀਗੀ ਡਾਰਕ ਬਰਾਊਨ ਜੀ।
ਉਹ ਭਾਈ ਮੇਰਾ ਵੀ ਮਜ਼ਾਕ ਉਡਾਈ ਜਾਂਦਾ। ਮੈਂ ਜ਼ਿੰਦਗੀ 'ਚ ਕਿਤੇ ਸ਼ਰਾਰਾ ਸੂਟ ਪਾਇਆ ਨਹੀਂ ਸੀ, ਮੈਂ ਆਖਿਆ ਚੱਲ ਸਸਤਾ ਬਣ ਰਿਹਾ, ਪਾ ਕੇ ਦੇਖ ਲਾਂਗੇ। ਉਹ ਮਾੜੀ ਕਿਸਮਤ, ਪਜਾਮੇ ਦਾ ਰੰਗ ਅੱਡ ਦਾ ਤੇ ਉਹ ਜਿਹੜੀ ਸ਼ਰਟ ਅੱਡ ਦੀ ਸੀ ਤੇ ਚੁੰਨੀ ਅੱਡ ਦੀ ਸੀ, ਹਲਕਾ ਹਲਕਾ ਫਰਕ ਸੀਗਾ।
ਤਿੰਨ ਭੰਨਤਾ ਸ਼ਰਾਰਾ ਸੂਟ।
ਤੇ ਉਹ ਹੁੰਦਾ ਮੈਨੂੰ ਝੇਡਾਂ ਕਰਨ ਲੱਗਿਆ ਵੀ ਜ਼ਿੰਦਗੀ ਦੇ ਵਿੱਚ ਇਹਨੇ ਪਹਿਲੀ ਵਾਰੀ ਸ਼ਰਾਰਾ ਪਾਉਣਾ ਸੀ, ਉਹ ਖਰਾਬ ਨਿਕਲ ਗਿਆ।
ਦੂਜਾ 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 ਪਸੰਦ ਆਇਆ, ਉਹਦੀ ਚੁੰਨੀ ਨਾ ਮਿਲੇ।
ਮੇਰਾ ਵੀ ਜੀ ਜਾ ਕਰਿਆ, ਮੈਂ ਕਿਹਾ ਚੱਲ ਮੂਹਰੇ ਜੂਨ ਜਾਣ ਚ ਕੋਈ ਟੂਰ ਤੇ ਜਾਵਾਂਗੇ, ਉੱਥੇ ਪਾ ਪੂ ਲਾਂਗੇ, ਕੋਈ ਫੋਟੋ ਫੂਟੋ ਕਰਾਵਾਂਗੇ।
ਘੈਂਟ ਤਾਂ ਲੱਗਦਾ ਨਾ, ਤਿੰਨ ਭੰਨਤਾ।
ਤੇ ਪਰ ਭਾਈ ਉਹ ਸਾਰਾ ਡਿਫਰੈ ਸਾਰੇ 'ਚ ਡਿਫੈਕਟ ਜਿਹਾ ਆ ਗਿਆ ਵੀ ਯਾਨੀ ਕਲਰ ਨਹੀਂ ਸੀ ਉਹਨਾਂ ਦੇ ਮੈਚ ਹੁੰਦੇ, ਫਿਰ ਮੈਂ ਲੈ ਕੇ ਨਹੀਂ ਆਈ। ਫਿਰ ਐਂ ਪੈਸਾ ਜਿਹਾ ਮੈਥੋਂ ਵੀ ਨਹੀਂ ਲੱਗਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਪਲੀਜ਼ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਸਦਾ ਖੁਸ਼ ਰਹੋ।